ਬੜੀ ਇਹਨ ਵਿਜੇ ਕੁਮਾਰ ਮਿਸ਼ਰ ਰੋਡ ਤੇ ਦੁਕਾਨ ਹੈਗੀ ਆ ਉਹ ਸ਼ਰਾਬ ਵੇਚਦਾ ਧੰਦਾ ਕਰਦਾ ਤੇ ਉਹਦੀ ਇਨਫਰਮੇਸ਼ਨ ਦੇ ਆਧਾਰ ਤੇ ਜਿਹੜੀ ਪੁਲਿਸ ਪਾਰਟੀ ਨੇ ਰੈਡ ਕੀਤਾ ਗਿਆ ਸੀ ਮੌਕੇ ਤੋਂ ਇੱਕ ਪੇਟੀ ਦਾ ਸਟੈਪ ਤੇ ਦੋ ਗੱਡੀਆਂ ਬਲੈਕ ਹਾਰਨ ਨੂੰ ਲੰਬਰੀਆਂ ਬਰਾਮਦ ਹੋਈਆਂ ਸੀ ਉਹਦੇ ਵਿੱਚ ਹੋਰ ਵੀ ਇੱਕ ਬੰਦੇ ਦਾ ਕੰਤਾ ਆਇਆ ਵਜਾ ਉਹ ਨਹੀਂ ਕਰਨਾ ਆਪਣਾ ਤੇ ਉਹਨੂੰ ਵੀ ਆਪਾਂ ਜਲਦੀ ਗ੍ਰਿਫਤਾਰ ਕਰ ਲਾਂਗੇ one of the premium and prestigious professional institutes providing a wide range of professional courses with 100% placement assistance we are shri sai group of institutes ਮਾਹੀ ਜੀ ਵਿਜੇ ਕਮਾਰ ਮੇਜਰ ਰੋਡ ਤੇ ਦੁਕਾਨ ਹੈਗੀ ਆ ਉਹ ਸ਼ਰਾਬ ਵੇਚਦਾ ਧੰਦਾ ਕਰਦਾ ਫਿਰ ਉਹਦੀ ਇਨਫਰਮੇਸ਼ਨ ਦੇ ਆਧਾਰ ਤੇ ਜਿਹੜੀ ਪੁਲਿਸ ਪਾਰਟੀ ਵੱਲੋਂ ਰੈਡ ਕੀਤਾ ਗਿਆ ਸੀ ਮੌਕੇ ਤੋਂ ਇੱਕ ਪੇਟੀ ਰਾਇਸਟੈਗ ਤੇ ਦੋ ਪੇਟੀਆਂ ਬਲੈਕ ਹਾਰਨੋਂ ਲੰਬੜੀਆਂ ਬਰਾਮਦ ਹੋਈਆਂ ਸੀ ਉਸ ਸੰਬੰਧੀ ਜਿਹੜੀ ਪੁਛਾ ਦਰਜ ਕਰਕੇ ਉਹਨੂੰ ਨਰੇਗੀ ਗ੍ਰਿਫਤਾਰ ਕਰ ਲਿਆ ਬੰਦੇ ਨੂੰ ਅਗਲੀ ਤਫਤੀਸ਼ ਜਾਰੀ ਆ ਉਹਦੇ ਵਿੱਚ ਹੋਰ ਵੀ ਇੱਕ ਬੰਦੇ ਦਾ ਨਾਮ ਆਇਆ ਵਜਾ ਨਿਸ਼ੋ ਨਹੀਂ ਕਰਨਾ ਆਪਣਾ ਤੇ ਉਹਨੂੰ ਵੀ ਆਪਾਂ ਜਲਦੀ ਗ੍ਰਿਫਤਾਰ ਕਰ ਲਾਂਗੇ ਨਿੱ ਚੇਤਾਵਨੀ ਲੋਕਾਂ ਨੂੰ ਇਹ ਹੋਈ ਆ ਵੀ ਇਹ ਕੰਮ ਨਾ ਕਰੋ ਜਿਹੜਾ ਵੀ ਸਾਡੇ ਰੇਂਜ ਵਿੱਚ ਆ ਗਿਆ ਕੋਈ ਇਨਫੋਰਮੇਸ਼ਨ ਆ ਗਈ ਉਸ ਫੇਰ ਨਹੀਂ ਕੀਤਾ ਜਾਊਗਾ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ